ਬਿਨਾਂ ਕਿਸੇ ਭੂਮਿਕਾ ਤੋਂ ਇੱਕ ਗੀਤ ਲੈ ਕੇ ਤੁਹਾਡੇ ਸਾਹਮਣੇ ਆ ਰਿਹਾ। ਮੈਂ ਸੱਚ ਆਖਾਂ ਸੱਚੇ ਪਾਤਸ਼ਾਹ, ਮੇਰੀ ਗੱਲ ਦਾ ਝੂਠ ਨਾ ਜਾਣੀਂ। ਤੇਰੇ ਬਿਨਾਂ ਸੱਚੇ ਪਾਤਸ਼ਾਹ ਕਿਸੇ ਗੈਰ ਨੂੰ ਪਿਆਇਆ ਨਾ ਮੈਂ ਪਾਣੀ। ਮਸ਼ਕ ਮੈਂ ਭਰ ਜਲ ਦੀ ਪਹੁੰਚ ਗਿਆ ਸੀ ਲੜਾਈ ਦੇ ਵਿਚਾਲੇ। ਹੋਂਦ ਦਾ ਮੁਕਾਬਲਾ ਬੜਾ, ਕਈ ਡਿੱਗਦੇ ਬਚਨ ਜਦ ਭਾਲੇ। ਜਦੋਂ ਕੋਈ ਪਾਣੀ ਮੰਗਦਾ ਹੁੰਦਾ ਨੇੜੇ, ਸੱਚੀ ਗੱਲ ਮੈਂ ਸੁਣਾਣੀ। ਤੇਰੇ ਬਿਨਾਂ ਸੱਚੇ ਪਾਤਸ਼ਾਹ ਕਿਸੇ ਗੈਰ ਨੂੰ ਪਿਲਾਇਆ ਨਹੀਂ ਪਾਣੀ। ਤੱਕਦਾ ਮੈਂ ਚਿਹਰਾ ਜ਼ਖਮੀ, ਰੂਪ ਤੇਰਾ ਦਸ਼ਮੇਸ਼ ਮੈਨੂੰ ਜਾਪੇ। ਪਾਵਾਂ ਜਦੋਂ ਨੀਰ ਮੁਖ ਮੈਂ, ਸੱਚੇ ਪਾਤਸ਼ਾਹ ਤੂੰ ਸਾਖੀ ਆਪੇ। ਉਹ ਮੈਂ ਤਾਂ ਜਲ ਰਿਹਾ ਪਾਉਂਦਾ, ਮੇਰੇ ਗੁਰੂ ਜੀ ਦੀ ਫੌਜ ਪਛਾਣੀ। ਮੈਂ ਤੇਰੇ ਬਿਨਾਂ ਸੱਚੇ ਪਾਤਸ਼ਾਹ ਕਿਸੇ ਗੈਰ ਨੂੰ ਪਿਆਇਆ ਨਹੀਂ ਪਾਣੀ। ਫੱਟੜ ਜੋ ਕੁਰਲਾਉਂਦੇ, ਮੈਨੂੰ ਦਿਸਦੇ ਗੁਰੂ ਜੀ ਸਿੰਘ ਤੇਰੇ। ਵੈਰੀ ਨਾ ਬੇਗਾਨਾ ਦਿਸਿਆ, ਮਿਟ ਭੇਦ ਭਾਵ ਗਏ ਸਭ ਮੇਰੇ। ਪਾਣੀ ਹਰ ਮੂੰਹ ਚ ਪਾਉਂਦਾ, ਮੂੰਹ ਗਾਉਂਦਾ ਗੁਰੂ ਜੀ ਤੇਰੀ ਬਾਣੀ। ਮੈਂ ਤੇਰੇ ਬਿਨਾਂ ਸੱਚੇ ਪਾਤਸ਼ਾਹ ਕਿਸੇ ਗੈਰ ਨੂੰ ਪਿਆਇਆ ਨਹੀਂ ਪਾਣੀ। ਤਿਲਕ ਗਿੱਲ ਲੱਗਿਆ ਭੁਲੇਖਾ ਹੋਊਗਾ, ਪਾਣੀ ਫੱਟੜ ਸਿੰਘਾਂ ਨੂੰ ਪਿਆਇਆ। ਥਾਪੜਾ ਬਖਸ਼ ਆਪ ਦੀ ਦਸ ਚਰਨਾਂ ਦੀ ਧੂੜ ਹਰ ਰਾਇਆ। ਉਹ ਪੂਰੇ ਦਾਨਗੜ੍ਹ ਪਿੰਡ 'ਚ ਕੋਈ ਦਿਸੀ ਨਾ ਗੈਰਾਂ ਦੀ ਢਾਣੀ। ਮੈਂ ਤੇਰੇ ਬਿਨਾਂ ਸੱਚੇ ਪਾਤਸ਼ਾਹ ਕਿਸੇ ਗੈਰ ਨੂੰ ਪਿਆਇਆ ਨਹੀਂ ਪਾਣੀ। ਮੈਂ ਸੱਚ ਆਖਾਂ ਸੱਚੇ ਪਾਤਸ਼ਾਹ, ਮੇਰੀ ਗੱਲ ਦਾ ਝੂਠ ਨਾ ਜਾਣੀਂ।